ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਉੱਪਰ ਜੀ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ ਮੱਕੀ ਦੇ ਉੱਪਰ। ਇਹ ਜਿਹੜਾ ਵਾਹਣ ਤੁਸੀਂ ਦੇਖ ਰਹੇ ਹੋ, ਇਹ ਆਲੂਆਂ ਵਾਲਾ ਵਾਹਣ ਤੇ ਉਹਦੇ ਵਿੱਚ ਮੱਕੀ ਬੀਜੀ ਹੋਈ ਆ। ਚਾਰ ਮਾਰਚ ਦੀ ਬਿਜਾਈ ਕੀਤੀ ਹੋਈ ਹੈ ਮੱਕੀ ਦੀ। ਤੇ ਅੱਜ ਤੁਹਾਨੂੰ ਦੱਸਦੇ ਹਾਂ ਕੁਛ ਕੁ ਧਿਆਨ ਰੱਖਣ ਯੋਗ ਗੱਲਾਂ, ਕਿਉਂਕਿ ਵੈਸੇ ਤਾਂ ਪੁਰਾਣੇ ਵੀਰਾਂ ਨੂੰ ਤਾਂ ਪਤਾ ਹੀ ਹੈਗਾ ਜਿਹੜੇ ਪਹਿਲਾਂ ਤੋਂ ਮੱਕੀ ਲਾਉਂਦੇ ਨੇ, ਤੇ ਕੁਛ ਕੁ ਵੀਰਾਂ ਨੇ ਪਹਿਲੀ ਵਾਰ ਵੀ ਲਾਈ ਹੋਊਗੀ, ਤਾਂ ਉਹਨਾਂ ਲਈ ਵੀ ਆ, ਤਾਂ ਸਾਰਿਆਂ ਲਈ ਵੀ ਆ। ਜੇ ਕਈ ਵਾਰੀ ਵਿੱਚੋਂ ਕੋਈ ਗੱਲ ਚੋਂ ਗੱਲ ਨਿਕਲ ਆਉਂਦੀ ਆ ਤਾਂ ਤਜਰਬੇ ਸਾਂਝੇ ਕਰਦੇ ਰਹਿਣਾ ਚਾਹੀਦਾ ਵਾ। ਤੇ ਜੇ ਤੁਹਾਡੇ ਕੋਲੇ ਕੋਈ ਚੰਗੀ ਗੱਲ ਹੁੰਦੀ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਸਕਦੇ ਹੋ ਤੁਸੀਂ, ਉਹ 'ਚ ਮੈਨੂੰ ਦੱਸ ਸਕਦੇ ਹੋ। ਤਾਂ ਮੈਂ ਆਪਣੇ ਤਜਰਬੇ ਜਿੰਨੇ ਕੁ ਹੁੰਦੇ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਰਹਿੰਦਾ ਵਾਂ। ਤੇ ਇਹ ਜਿਹੜੀ ਮੱਕੀ ਆਪਾਂ ਲਗਭਗ ਲਗਭਗ ਚਾਰ ਮਾਰਚ ਨੂੰ ਬੀਜੀ ਸੀਗੀ ਤੇ ਅੱਜ ਛੱਬੀ ਮਾਰਚ ਹੋ ਚੁੱਕੀ ਆ, ਲਗਭਗ ਵੀਹ ਕੁ ਇੱਕੀ ਦਿਨ ਦੀ ਮੱਕੀ ਹੋ ਚੁੱਕੀ ਆ ਤੇ ਤੀਜਾ ਪਾਣੀ ਇਹਨੂੰ ਚੱਲ ਰਿਹਾ ਵਾ। ਹੁਣ ਟੈਂਪਰੇਚਰ ਜ਼ਿਆਦਾ ਹਾਈ ਹੁੰਦਾ ਜਾ ਰਿਹਾ ਦਿਨ ਬ ਦਿਨ, ਤੇ ਲਗਭਗ ਇਹਨੂੰ ਪਾਣੀ ਮੱਕੀ ਨੂੰ ਚੌਥੇ ਕੁ ਦਿਨ ਜਾਂ ਤੀਜੇ ਦਿਨ ਲਾਉਣਾ ਹੀ ਪੈਂਦਾ ਵਾ, ਕਿਉਂਕਿ ਖਾਲੀਆਂ ਜਦੋਂ ਸੁੱਕ ਜਾਂਦੀਆਂ ਨੇ ਤਾਂ ਉਦੋਂ ਪਾਣੀ ਲਾਉਣਾ ਪੈਂਦਾ ਵਾ। ਤੇ ਪਾਣੀ ਦੇ ਨਾਲ ਹੀ ਇਹਦੀ ਗਰੋਥ ਆ, ਕਿਉਂਕਿ ਪਾਣੀ ਮੱਕੀ ਬਹੁਤ ਜ਼ਿਆਦਾ ਮਾਤਰਾ 'ਚ ਭਾਲਦੀ ਹੈਗੀ ਆ। ਤੇ ਇਹ ਜਿਹੜਾ ਸੀਡ ਹੈਗਾ ਮੱਕੀ ਦਾ, ਇਹ ਆਪਣਾ ਹੈਗਾ ਵਾ ਲੀਮਾ ਗ੍ਰੇਨ ਛੱਤੀ ਪੰਜ ਸੋਲਾਂ ਐਲ ਜੀ ਦੀ, ਤੇ ਬਹੁਤ ਸੋਹਣਾ ਬੀਜ ਆ ਇਹ, ਯਾਨੀ ਕਿ ਝਾੜ ਇਹਦਾ ਬਹੁਤ ਜ਼ਿਆਦਾ ਚੰਗਾ ਰਿਹਾ ਪਿਛਲੇ ਸਮਿਆਂ ਦੇ ਵਿੱਚ। ਤੇ ਇਸ ਵਾਰ ਆਪਾਂ ਤਾਂ ਹੀ ਇਹ ਬੀਜ ਚੇਂਜ ਕੀਤਾ ਵਾ। ਪਹਿਲਾਂ ਇਕਾਨਵੇਂ ਜ਼ੀਰੋ ਅੱਠ ਵੀ ਲਾਉਂਦੇ ਰਹੇ ਹਾਂ ਆਪਾਂ, ਬਾਨਵੇਂ ਜ਼ੀਰੋ ਅੱਠ ਵੀ ਲਾਉਂਦੇ ਰਹੇ ਹਾਂ, ਤੇ ਇਸ ਵਾਰ ਇਹ ਮੱਕੀ ਲਾਈ ਆ। ਤੇ ਕਰਦੇ ਹਾਂ ਗੱਲਾਂ ਬਾਤਾਂ। ਖਾਸ ਗੱਲਾਂ ਕੀ ਹੁੰਦੀਆਂ ਜਿਹੜੀਆਂ ਮੱਕੀ ਦੀ ਗਰੋਥ ਕਰਾਉਣ ਦੇ ਲਈ ਜਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਵਾ, ਉਹ ਇਹ ਹੁੰਦਾ ਵੀ ਮੱਕੀ ਨੂੰ ਕਈ ਵੀਰ ਤਾਂ ਜਦੋਂ ਮੰਨ ਲਓ ਵੀ ਆਹ ਸਟੇਜ ਆ ਤਾਂ ਇਹ ਸਟੇਜ 'ਤੇ ਵੀ ਠੀਕ ਆ ਯੂਰੀਆ ਲਾ ਸਕਦੇ। ਕਈ ਵੀਰ ਤਾਂ ਇਦੋਂ ਛੋਟੀ ਛੋਟੀ ਹੁੰਦੀ ਆ ਉਦੋਂ ਵੀ ਉਹਨੂੰ ਯੂਰੀਆ ਲਾਉਣ ਲੱਗ ਜਾਂਦੇ ਆ। ਜੇ ਆਹ ਸਟੇਜ ਆ, ਆਹ ਸਟੇਜ 'ਤੇ ਵੀ ਠੀਕ ਆ ਯੂਰੀਆ ਲਾ ਸਕਦੇ ਆ, ਪਰ ਜੇ ਇਦੋਂ ਵੀ ਇਹਨੂੰ ਹਫ਼ਤਾ ਕੁ ਤੁਸੀਂ ਯੂਰੀਆ ਵੱਲੋਂ ਰੋਕ ਲਵੋ, ਜਾਣੀ ਪੂਰੇ ਮਹੀਨੇ ਦੀ ਕਰਕੇ ਯੂਰੀਆ ਜੇ ਇਹਨੂੰ ਲਾਵੋ ਤੁਸੀਂ ਮੱਕੀ ਨੂੰ, ਤਾਂ ਫਿਰ ਉਹਦੀ ਤੁਸੀਂ ਗਰੋਥ ਆਪ ਚੈੱਕ ਕਰਿਓ। ਇੱਕਦਮ ਨਾ ਚੜ੍ਹੀ ਤਾਂ ਮੈਨੂੰ ਕਹਿ ਦਿਓ ਵੀ ਬਾਈ ਤੂੰ ਝੂਠ ਮਾਰਦਾ ਹੀ ਐਵੇਂ ਕਹੀ ਜਾਂਦਾ ਵਾ ਵੀ ਤੇਰੀਆਂ ਗੱਲਾਂ ਗਲਤ ਸੀਗੀਆਂ। ਆਪਾਂ ਇਹਨੂੰ ਮਹੀਨੇ ਦੀ ਕਰਕੇ ਯੂਰੀਆ ਲਾਉਣਾ, ਜਿੱਦੇ ਯੂਰੀਆ ਲਾਇਆ ਉਦੇ ਵੀ ਵੀਡੀਓ ਪਾਵਾਂਗੇ, ਤੇ ਅੱਜ ਤੁਹਾਨੂੰ ਦਿਖਾਈ ਆ ਵੀਡੀਓ ਇਹ। ਕਮ ਸੇ ਕਮ ਆਪਾਂ ਇਹਨੂੰ ਤਿੰਨ ਜਾਂ ਚਾਰ ਮਾਰਚ ਨੂੰ ਯੂਰੀਆ ਲਾਵਾਂਗੇ ਤੇ ਉਹਦੇ ਵੀਡੀਓ ਪਾਵਾਂਗੇ, ਤੇ ਛਿੱਟਾ ਦੇ ਕੇ ਯੂਰੀਆ ਪਾਵਾਂਗੇ, ਕਿਉਂਕਿ ਕੋਈ ਪੋਰ ਕੇ ਨਹੀਂ ਪਾਉਣਾ, ਕੋਈ ਮਸ਼ੀਨਾਂ ਨਾਲ ਪਾਈ ਜਾਂਦਾ ਵਾ, ਕੋਈ ਹੱਥਾਂ ਨਾਲ ਕੇਰ ਕੇ ਪਾਈ ਜਾਂਦਾ ਮੱਕੀ ਦੇ, ਉਹ ਗੋਭਾਂ 'ਚ ਪਈ ਜਾਂਦਾ, ਗੋਭਾਂ ਮੱਚ ਜਾਂਦੇ ਜਾਂ ਪੱਤੇ ਮੱਚ ਜਾਂਦੇ ਨੇ, ਉਹ ਨੁਕਸਾਨ। ਆਪਾਂ ਛਿੱਟੇ ਨਾਲ ਯੂਰੀਆ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜਿਹੜੀ ਗਰੋਥ ਆ ਇਹਦੀ ਮੱਕੀ ਦੀ। ਤੇ ਕਿਉਂਕਿ ਇਹ ਜਾਣੀ ਚੀਜ਼ਾਂ ਆਪਾਂ ਤਜਰਬੇ ਦੇਖਿਆ, ਪਹਿਲਾਂ ਮੈਂ ਵੀ ਹਾਂ, ਜਾਣੀ ਕਿ ਪਹਿਲਾਂ ਹੀ ਯੂਰੀਆ ਪਾਉਣ ਦਾ ਹੁੰਦਾ ਸੀਗਾ, ਪਰ ਹੁਣ ਪਿਛਲੇ ਸਾਲ ਤੋਂ ਤਜਰਬਾ ਕੀਤਾ ਵੀ ਜਿੰਨਾ ਲੇਟ ਤੇ ਜਿੰਨੀ ਕੁ ਵੱਡੀ ਕਰਕੇ ਯੂਰੀਆ ਪਾਵਾਂਗੇ, ਉਨਾ ਕੰਮ ਵੱਧ ਕਰਦਾ ਵਾ। ਤੇ ਤਿੰਨ ਗੱਟੇ ਇਹਨੂੰ ਯੂਰੀਏ ਦੇ ਪਾਵਾਂਗੇ। ਜਿਹੜਾ ਬਿਜਾਈ ਵੇਲੇ ਇਹਨੂੰ ਅੱਠ ਕਿਲੋ ਬੀ ਪਾਇਆ ਸੀਗਾ ਤੇ ਦੋ ਬੋਰੀਆਂ ਡੀਏਪੀ ਦੀਆਂ ਪਾਈਆਂ। ਦੋ ਬੋਰੀਆਂ ਤੋਂ ਘੱਟ ਡੀਏਪੀ ਮੱਕੀ ਨੂੰ ਪਾਉਣਾ ਸੈਂਸ ਬਣਦੀ ਨਹੀਂ, ਕਈ ਵੀਰ ਪਾਉਂਦੇ ਨਹੀਂਗੇ, ਘੱਟ ਪਾਉਂਦੇ ਨੇ, ਉਹ ਚਲੋ ਗੱਲ ਵੱਖਰੀ ਆ, ਪਰ ਦੋ ਗੱਟੇ ਡੀਏਪੀ ਚਾਹੀਦਾ ਕਿਉਂਕਿ ਹੈਵੀ ਫੂਡਰ ਕ੍ਰੌਪ ਆ, ਕਿਉਂਕਿ ਪਹਿਲਾਂ ਅੱਠ ਨੌ ਫੁੱਟ ਨੇ ਤਾਂ ਨੂੰ ਵਧਣਾ, ਫਿਰ ਇਹਨੂੰ ਹਨਾ ਆਪਣਾ ਛੱਲੀ ਲੱਗਣੀ ਆ, ਤਾਂ ਬਹੁਤ ਇੱਕ ਭਾਰੀ ਫਸਲ ਆ। ਮੱਕੀ ਨੂੰ ਤੁਸੀਂ ਹਲਕੇ 'ਚ ਨਹੀਂ ਲੈ ਸਕਦੇ ਵੀ ਇਹ ਇੱਕ ਆਮ ਫਸਲ ਹੋ ਜਾਂਦੀ ਆ। ਕਣਕ ਝੋਨੇ ਨਾਲੋਂ ਵੀ ਦੁੱਗਣਾ ਜ਼ੋਰ ਜਾਂ ਖਿੱਚਦੀ ਆ ਵਾਹਣ ਦੇ ਵਿੱਚੋਂ ਇਹ। ਤੇ ਦੇਖ ਸਕਦੇ ਹੋ ਹਜੇ ਤੱਕ ਇਹਨੂੰ ਸੁੰਡੀ ਨੇ ਵੀ ਅਟੈਕ ਨਹੀਂ ਕੀਤਾ, ਕਿਉਂਕਿ ਜੋ ਤੁਸੀਂ ਲੇਟ ਯੂਰੀਆ ਪਾਉਂਦੇ ਤਾਂ ਸਿੱਧਮ ਸਿੱਧੀ ਤੁਹਾਡੀ ਇੱਕ ਸਪਰੇਅ ਬਚਦੀ ਆ। ਹੁਣ ਆਹ ਦੇਖ ਸਕਦੇ ਆ ਇਹਨੂੰ ਮੱਛਰ ਜਿਹਾ ਪੈਣ ਲੱਗ ਗਿਆ ਵਾ, ਤੇ ਇਹ ਮੱਛਰ ਤੋਂ ਹੁਣ ਆਂਡੇ ਦੇ ਨਾਲ ਸੁੰਡੀ ਬਣਨੀ ਆ। ਤੇ ਹੁਣ ਇਹ ਤੇ ਸਪਰੇਅ ਕਰਾਂਗੇ, ਅੱਜ ਪਾਣੀ ਚੱਲ ਰਿਹਾ ਵਾ ਤੇ ਇਹ ਸਪਰੇਅ ਕਰਾਂਗੇ ਤੇ ਕੋਰਾਜਨ ਕਰ ਦਿਆਂਗੇ, ਤੇ ਫਿਰ ਉਹਦੇ ਨਾਲ ਵੀਹ ਕੁ ਦਿਨ ਲੰਘ ਜਾਣਗੇ, ਤੇ ਫਿਰ ਉਦੋਂ ਬਾਅਦ ਮਿਡ ਅਪ੍ਰੈਲ ਜਾਂ ਐਂਡ ਅਪ੍ਰੈਲ ਉਦੋਂ ਸਪਰੇਅ ਇੱਥੇ ਕਰ ਦਿਆਂਗੇ, ਤਾਂ ਜਿਹਦੇ ਨਾਲ ਦੋ ਸਪਰੇਅ ਨਾਲ ਪਾਰ ਹੋ ਜਾਣਾ ਕੰਮ। ਤੇ ਉਹ ਵੀ ਤੁਹਾਨੂੰ ਦੱਸਾਂਗੇ ਕੱਖਾਂ ਵਾਲੀ ਸਪਰੇਅ ਬਾਰੇ ਵੀ, ਕਈ ਵੀਰ ਪੁੱਛਦੇ ਨੇ ਵੀ ਕੱਖਾਂ ਵਾਲੀ ਸਪਰੇਅ ਕਰੀਏ ਕਿਹੜੀ ਕਰੀਏ, ਤੇ ਉਹਦੇ ਬਾਰੇ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਤੇ ਉਹ ਤੁਹਾਨੂੰ ਦੱਸਾਂਗੇ ਕਿਹੜੀ ਸਪਰੇਅ ਕਰਨੀ ਹੈ। ਪਿਛਲੇ ਸਾਲ ਵੀਡੀਓ ਪਾਈਆਂ ਸੀਗੀਆਂ ਤੇ ਕੱਖਾਂ ਵਾਲੀ ਸਪਰੇਅ ਬਹੁਤ ਜ਼ਰੂਰੀ ਆ ਮੱਕੀ ਦੇ ਵਿੱਚ, ਤੇ ਉਹ ਤੁਹਾਨੂੰ ਦੱਸਾਂਗੇ। ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਮੈਂ ਤੁਹਾਨੂੰ ਪਾ ਦੂੰਗਾ ਵੀ ਕਿਹੜੀ ਸਪਰੇਅ ਕਰਨੀ ਆ। ਤੇ ਉਹ ਜਾਣੀ ਕਿ ਸਾਰਾ ਜੋ ਝੋਨਾ ਹੁੰਦਾ, ਜੋ ਸਭ ਗੰਦ ਪਿੱਲ ਹੁੰਦਾ ਜੋ ਉਹਦੇ ਵਿੱਚ ਹੁੰਦਾ, ਸਾਰਾ ਸਾਫ਼ ਹੋ ਜਾਂਦਾ। ਪਾਣੀ ਜਾਣੀ ਇਹ ਵਾਹਣ ਆਪਣਾ ਰੇਤਲਾ ਵਾ, ਇਸ ਸਾਲ ਲਿਆ ਸੀ ਠੇਕੇ ਤੇ ਇਹ, ਤੇ ਇਹ ਤਾਂ ਜਾਣੀ ਪਾਣੀ ਜ਼ਿਆਦਾ ਹੀ ਭਾਲਦਾ ਹੈਗਾ ਵਾ। ਤੇ ਜਾਣੀ ਇਹ ਗੱਲਾਂ ਸੀਗੀਆਂ ਵੀ ਪਾਣੀ ਦਾ ਖਿਆਲ ਰੱਖੋ ਤੇ ਜਿਹੜਾ ਯੂਰੀਆ ਨੂੰ ਲੇਟ ਲਾਓ, ਮਹੀਨੇ ਦੀ ਕਰਕੇ ਯੂਰੀਆ ਲਾਓ, ਤੇ ਫੇਰ ਮੈਨੂੰ ਦੱਸਿਓ ਵੀ ਤੁਸੀਂ ਬਾਈ ਰਿਜ਼ਲਟ ਮਿਲਿਆ ਕਿ ਨਹੀਂ ਮਿਲਿਆ। ਜੇ ਨਾ ਮਿਲਿਆ ਤਾਂ ਮੈਨੂੰ ਕਹਿ ਦਿਓ ਬਾਈ ਯਾਰ ਰਿਜ਼ਲਟ ਨਹੀਂ ਮਿਲਿਆ, ਤੂੰ ਐਵੇਂ ਕਹਿੰਦਾ ਸੀ ਮਹੀਨੇ ਦੀ ਕਰਕੇ ਯੂਰੀਆ ਪਾ ਦਿਓ, ਸਾਡੀ ਮੱਕੀ ਦੀ ਗਰੋਥ ਨਹੀਂ ਹੋਈ। ਯਾਰ ਆਹ ਹੁਣ ਤੁਸੀਂ ਦੇਖ ਸਕਦੇ ਹੋ ਵੀ ਜਿਨ੍ਹਾਂ ਨੇ ਆਪਣੇ ਸੱਜਣਾ ਨੇ, ਜਿਨ੍ਹਾਂ ਨੇ ਭਰਾਵਾਂ ਨੇ ਸਾਡੇ ਪਿੰਡ ਹੀ ਸੀ, ਉਹਨਾਂ ਨੇ ਨਾਲ ਦੀ ਬੀਜੀ ਨੂੰ ਯੂਰੀਆ ਲਾਤਾ ਤਾਂ ਉਹਨਾਂ ਦੀ ਮੱਕੀ ਵੀ ਐਡੀ ਕੋਈ ਵਧੀਆ ਤੇ ਆਪਣੀ ਵੀ ਉਨੀ ਹੀ ਵਧੀਆ, ਆਪਾਂ ਜੇ ਕੁਛ ਪਾਇਆ ਨਹੀਂ। ਕਿਉਂਕਿ ਯਾਰ ਮੱਕੀ ਦਾ ਜਦੋਂ ਥੱਲੇ ਆਹ ਸਟੇਜ ਤੇ ਜਾਲਾ ਬਣੂਗਾ, ਇੱਥੇ ਜੜਾਂ ਆਉਣਗੀਆਂ ਤਾਂ ਹੀ ਯੂਰੀਆ ਖਿੱਚਣਾ ਹੋਣੀ, ਜਦੋਂ ਥੱਲੇ ਜੜ ਨਹੀਂ ਆਉਣੀ ਤਾਂ ਯੂਰੀਆ ਖੁਰਾਕ ਕਿਵੇਂ ਲੈ ਲੂਗੀ? ਕਿਉਂਕਿ ਜੇ ਤੁਸੀਂ ਜੰਮਦੇ ਬੱਚੇ ਨੂੰ ਹੀ ਮੂੰਹ 'ਚ ਰੋਟੀ ਪਾਉਣ ਲੱਗ ਜਾਂਦੇ ਤਾਂ ਰੋਟੀ ਖਾਣ ਥੋੜ੍ਹੀ ਲੱਗੂਗਾ। ਯਾਨੀ ਇਹ ਗੱਲਾਂ ਨੇ, ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਿਓ। ਤੇ ਹੁਣ ਸੁੰਡੀ ਵਾਲੀ ਸਪਰੇਅ ਕਰ ਦਿਓ ਜਿਨ੍ਹਾਂ ਵੀਰਾਂ ਭਰਾਵਾਂ ਦੀ ਮੱਕੀ ਵੀਹਾਂ ਦਿਨਾਂ ਤੋਂ ਉੱਤੇ ਹੋ ਗਈ ਆ, ਤੇ ਯੂਰੀਆ ਪਾਉਣਾ ਜੱਦੇ ਉੱਦੇ ਵੀ ਤੁਹਾਨੂੰ ਵੀਡੀਓ ਸਾਂਝੀ ਕਰਾਂਗੇ। ਤੇ ਬਾਕੀ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਮੇਰਾ ਨੰਬਰ ਹੈਗਾ ਛਿਆਨਵੇਂ ਪੰਜ ਸੌ ਅਠੱਤੀ ਜ਼ੀਰੋ ਬਾਨਵੇਂ ਛਿਹੱਤਰ। ਜੇ ਕਿਸੇ ਵੀ ਵੀਰ ਨੇ ਮੈਥੋਂ ਕੋਈ ਵੀ ਮੱਕੀ ਦੇ ਬਾਰੇ ਜਾਣਕਾਰੀ ਲੈਣੀ ਆ ਤਾਂ ਉਹ ਆਪਣੇ ਨਾਲ ਗੱਲਬਾਤ ਕਰ ਸਕਦਾ, ਆਪਾਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇ ਜਿਉਂਦੇ ਵਸਦੇ ਰਹੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਗਭਗ ਜਿੰਨਾ ਕੁ ਤੁਸੀਂ ਪਿਆਰ ਦਿੰਦੇ ਹੋ ਵੀਡੀਓ ਨੂੰ, ਤਾਂ ਮੇਰੀ ਕੰਮਾਂ ਧੰਦਿਆਂ ਦੇ ਕਾਰਨ ਮੈਥੋਂ ਕੰਮ ਵੀਡੀਓ ਵਾਲਾ ਵੈਸੇ ਮੈਥੋਂ ਛੁੱਟ ਜਾਂਦਾ ਤੇ ਪਰ ਹੁਣ ਮੈਂ ਇਹ ਮੇਰੀ ਕੋਸ਼ਿਸ਼ ਰਹੂਗੀ ਕਿ ਪ੍ਰੋਫੈਸ਼ਨਲੀ ਇਹ ਕੰਮ ਕੀਤਾ ਜਾਵੇ, ਸ਼ੁਰੂ ਕਰੀਏ ਇਹਨੂੰ ਤੇ ਅੱਗੇ ਨੂੰ ਵਧੀਆ ਤੇ ਨਵੀਆਂ ਜਾਣਕਾਰੀਆਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹੀਏ। ਹਾਂ, ਇੰਨਾ ਕੁ ਤੁਹਾਡੇ ਨਾਲ ਵਾਅਦਾ ਕਰੂੰਗਾ ਕਿ ਮੈਨੂੰ ਜੇ ਕੋਈ ਵੀਡੀਓ ਕਰਨ ਦੇ ਲਈ ਸੱਦੂਗਾ ਵੀ ਨੇੜੇ ਤੇੜੇ ਏਰੀਏ 'ਚ, ਮੈਂ ਜ਼ਰੂਰ ਜਾਊਂਗਾ। ਕੋਈ ਪੈਸਾ ਇਹਦੇ ਵਿੱਚ ਮੁੱਖ ਨਹੀਂ ਹੋਊਗਾ। ਹਾਂ, ਚੀਜ਼ ਉਸੇ ਦੀ ਪ੍ਰਮੋਸ਼ਨ ਕਰਾਂਗੇ ਜਿਹੜੀ ਚੰਗੀ ਹੋਊਗੀ, ਕਿਉਂਕਿ ਆਪਦੇ ਕਿੱਤੇ ਦੀ, ਆਪਦੇ ਬੰਦਿਆਂ ਦੀ ਲੁੱਟ ਕਰਾਉਣੀ ਪੈਸੇ ਦੀ ਖਾਤਰ, ਉਹ ਮੈਨੂੰ ਕੋਈ ਬਾਹਲੀ ਚੰਗੀ ਗੱਲ ਨਹੀਂ ਲੱਗਦੀ, ਉਹ ਨੁਕਸਾਨ ਹੀ ਲੱਗਦਾ ਵਾ। ਤੇ ਬਾਕੀ ਆਪਣੀ ਵੀਡੀਓ ਦੇਖਿਓ ਤੇ ਆਨੰਦ ਮਾਣਿਓ ਤੇ ਦੱਸਿਓ, ਕਮੈਂਟ ਜ਼ਰੂਰ ਕਰਿਓ ਵੀ ਬਾਈ ਤੇਰੀ ਗੱਲ ਵਧੀਆ ਲੱਗੀ। ਜੇ ਕਿਸੇ ਵੀ ਜਾਣਕਾਰੀ ਲੋੜ ਆ, ਕਮੈਂਟ ਬਾਕਸ 'ਚ ਉਹਦਾ ਨੰਬਰ ਜਾਂ ਮੈਨੂੰ ਮੈਸ ਕਾਲ ਕਰ ਲਓ, ਮੈਂ ਨੰਬਰ ਦੱਸਤਾ। ਜਿਉਂਦੇ ਵਸਦੇ ਰਹੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।